ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ, ਘਰ ਪੰਦਰਵਾਂ ਪੜਤਾਲ। ਇਕ ਓੰਕਾਰ ਸਤਿਗੁਰ ਪ੍ਰਸਾਦ। ਵਿਖਿਆ ਵਿਕਾਰ ਮਾਇਆ ਮਾਦ ਸੋਇਓ, ਸੂਝ ਬੂਝ ਨ ਆਵੈ। ਪਕਰ ਕੇਸ ਜਮ ਉਠਾਰਿਓ, ਤਦ ਹੀ ਘਰ ਜਾਵੈ। ਲੋਭ ਵਿਖਿਆ ਬਿਖੈ ਲਾਗੇ, ਹਿਰ ਵਿਤ ਚਿਤ ਦੁਖਾਹੀ। ਖਿਣ ਭਵਨਾ ਕੈ ਮਾਨ ਮਾਤੇ, ਅਸੁਰ ਜਾਣੈ ਨਾਹੀ। ਰਹਾਉ। ਵੇਦ ਸ਼ਾਸਤਰ ਜਨ ਪੁਕਾਰ ਹੈ, ਸੁਣੈ ਨਾਹੀ ਡੋਰਾ। ਨਿਪਟ ਬਾਜੀ ਹਾਰ ਮੂਕਾ, ਪਛਤਾਇਓ ਮਨ ਭੋਰਾ। ਡਾਣ ਸਗਲ ਗੈਰ ਵਜਹਿ ਪਰਿਆ, ਦੀਵਾਨ ਲੇਖੈ ਨ ਪਰਿਆ। ਜਿ ਕਾਜ ਰਹਿ ਓਲਾ, ਸੋਇ ਕਾਮ ਨ ਕਰਿਆ। ਐਸੋ ਜਗ ਮੋਹਿ ਗੁਰੈ ਦਿਖਾ, ਗੁਰ ਦਿਖਾਇਓ ਤੋ ਏਕ ਕੀਰਤ ਗਾਇਆ। ਮਾਨ ਤਾਣ ਤਜ ਸਿਆਣਪ, ਸਰਨ ਨਾਨਕ ਆਇਆ। ਜੈ ਐਸੋ ਜਗ ਮੋਹਿ ਗੁਰ ਦਿਖਾਇਓ, ਤੋ ਏਕ ਕੀਰਤ ਗਾਇਆ। ਮਾਨ ਤਾਨ ਤਜ ਸਿਆਣਪ, ਸਰਣ ਨਾਨਕ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ। ਤੂੰ ਅੰਤਰ ਜਾਮੀ ਪੁਰਖ ਭਗਵਾਨ, ਦਾਸਨ ਦਾਸ ਕਹਿ ਜਨ ਨਾਨਕ। ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਤਿ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ, ਘਰ ਪੰਦਰਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਇਹ ਘਰ ਪੰਦਰਵਾਂ ਪੰਦਰਵੇਂ ਸੁਰਤਾਲ ਚ ਗਾਇਨ ਕਰਨ ਦੀ ਤਾਕੀਦ, ਪੜਤਾਲ ਭਾਵ ਮਨ ਪੜਚੋਲਣਾ। ਇਹ ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਇੱਕ ਹੈ, ਇਸ ਧਰਤੀ ਦਾ ਕਰਤਾ ਧਰਤਾ, ਧਰਤੀ ਦਾ ਸੰਚਾਲਕ ਹੈ ਤੇ ਸੱਚੇ ਸਤਿਗੁਰ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਪਾਵਨ ਸ਼ਬਦ ਆਸਾ ਰਾਗ ਦਾ ਪੰਦਰਵੇਂ ਘਰ ਦਾ ਪਹਿਲਾ ਹੈ ਤੇ ਲੜੀਵਾਰ ਆਸਾ ਰਾਗ ਦਾ ਇੱਕ ਸੌ ਬਵੰਜਾ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਅੱਠ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਲੋਭ ਵਿਖਿਆ ਬਿਖੈ ਲਾਗੇ, ਹਿਰ ਵਿਤ ਚਿੱਤ ਦੁਖਾਈ। ਕਹਿੰਦੇ ਭਾਈ ਲੋਭ ਵਿੱਚ, ਲਾਲਚ ਵਿੱਚ ਲੱਗਿਆ, ਜੇ ਵਿਖਿਆ ਬਿਖੈ ਲਾਗੇ, ਜ਼ਹਿਰ ਰੂਪੀ ਜ਼ਹਿਰ ਦੇ ਵਿੱਚ ਫਸਿਆ ਪਿਆ, ਹਿਰ ਵਿੱਤ ਚਿੱਤ ਦੁਖਾਈ। ਕਹਿੰਦੇ ਭਾਈ ਇਹਦੇ ਵਿੱਚ ਆਪਣਾ ਮਨ ਜਿਹੜਾ ਨਾ ਉਹਨੂੰ ਦੁਖਾਉਂਦਾ ਰਹਿਣਾ, ਭਾਵ ਚੋਰੀ ਕਰਦਾ, ਚੋਰੀ ਕਰਕੇ ਆਪਣੇ ਅਖੀਰ ਮਨ ਨੂੰ ਦੁਖੀ ਕਰਦਾ ਹੈ। ਖਿਣ ਭੰਗਣਾ ਕੈ ਮਾਨ ਮਾਤੇ, ਆਸੁਰ ਜਾਣੈ ਨਾਹੀ। ਖਿਣ ਭੰਗਣਾ, ਖਿਣ ਭਾ ਖਿਣ ਵਿੱਚ ਨਾਸ਼ ਹੋਣ ਵਾਲਾ, ਕੈ ਮਾਨ ਮਾਤੇ ਜਿਹੜਾ ਮਨ ਦਾ ਮਾਣ ਹੈ, ਇਹ ਖਤਮ ਹੋਣ ਵਾਲਾ ਹੈ ਇਹ ਖਿੰਨ ਵਿੱਚ, ਆਸੁਰ ਜਾਣੈ ਨਹੀਂ। ਇਹ ਅਸੁਰ ਬਿਰਤੀ ਵਾਲਾ ਭਾਵ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਹੋਇਆ ਮਨੁੱਖ, ਦੈਤ ਬਿਰਤੀ, ਰਾਖਸ਼ ਬਿਰਤੀ ਵਾਲਾ, ਇਹ ਜਾਣਦਾ ਨਹੀਂ ਹੈ ਵੀ ਇੱਕ ਖਿੰਨ ਮਾਤਰ ਵਿੱਚ ਇਹ ਸਭ ਕੁਝ ਬਿਨਸਣਹਾਰਾ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ ਭਾਈ। ਆਸਾ ਮਹੱਲਾ ਪੰਜਵਾਂ ਘਰ ਪੰਦਰਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਿਕਾਰ ਮਾਇਆ ਮਾਦ ਸੋਇਓ ਸੂਝ ਬੂਝ ਨ ਆਵੈ। ਕਹਿੰਦੇ ਵਿਕਾਰ, ਵਿਸ਼ੇ ਵਿਕਾਰਾਂ ਦੇ ਅਧੀਨ ਤੇ ਮਾਇਆ ਦੀ ਗਫਲਤ ਦੀ ਨੀਂਦ, ਮਾਰ, ਇਹਦੇ ਨਸ਼ੇ ਵਿੱਚ ਦਿਨ ਰਾਤ ਸੁੱਤਾ ਪਿਆ, ਸੂਝ ਬੂਝ ਨਾ ਆਵੈ, ਕੋਈ ਸੋਝੀ ਨਹੀਂ ਹੈ, ਕੋਈ ਅਕਲ ਨਹੀਂ ਹੈ, ਕੋਈ ਸੁਮੱਤ ਨਹੀਂ ਹੈ, ਇਹਨੂੰ ਕਦੇ ਆਂਦੀ ਨਹੀਂ ਕਿਉਂਕਿ ਗਫਲਤ ਦੀ ਨੀਂਦ ਵਿੱਚ ਸੁੱਤਾ ਹੈ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਇਹਦੇ ਵਿੱਚ ਤੋੜ ਨਿਭਣ ਵਾਲਾ ਕੁਝ ਨਹੀਂ ਹੈ, ਪਰ ਸਤਿਗੁਰੂ ਕਹਿੰਦੇ ਫਿਰ ਵੀ ਗਫਲਤ ਦੀ ਨੀਂਦ ਸੁੱਤਾ ਪਿਆ, ਕੋਈ ਸੋਝੀ ਨਹੀਂ ਲੈਂਦਾ, ਕੋਈ ਜਾਣਨਾ ਨਹੀਂ ਕਰਦਾ। ਪਕੜ ਕੇਸ ਜਮ ਉਠਾਰਿਓ ਤਦ ਹੀ ਘਰ ਆਵੈ। ਕੇਸਾਂ ਤੋਂ ਫੜ ਕੇ ਜਦੋਂ ਜਮਾਂ ਨੇ ਉਠਾਣਾ ਕੀਤਾ, ਭਾਵ ਜਦੋਂ ਜਮਾਂ ਨੇ, ਜਮਦੂਤਾਂ ਨੇ ਪ੍ਰਤੱਖ ਕੇਸਾਂ ਤੋਂ ਜਾਂ ਤੇਰੇ ਅੰਦਰ ਹੋਏ ਸੰਸਕਾਰਾਂ ਰੂਪੀ ਕੇਸਾਂ ਤੋਂ ਤੈਨੂੰ ਉਠਾਣਾ ਕੀਤਾ, ਭਾਵ ਜਦੋਂ ਮੌਤ ਆ ਗਈ ਤਦ ਹੀ ਘਰ ਜਾਵੈ, ਉਸੇ ਵੇਲੇ ਜਾਣਾ। ਹੁਣ ਹੁਕਮ ਹੋਆ ਕਿਸਾਨ ਦਾ ਤਾਂ ਲੁਣ ਮਿਣਿਆ ਖੇਤਾਂ। ਜਦੋਂ ਹੁਕਮ ਹੋ ਗਿਆ ਉਸ ਪ੍ਰਮਾਤਮਾ ਦਾ, ਜਿਵੇਂ ਕਿਸਾਨ ਦੀ ਮਰਜ਼ੀ ਹੈ, ਜਦੋਂ ਮਰਜ਼ੀ ਵਾਢੀ ਕਰਵਾ ਲਵੇ, ਚਾਹੇ ਕੱਚੀ ਫਸਲ ਵਢਾ ਦੇ, ਚਾਹੇ ਪਕਾ ਕੇ ਵਢਾ ਦੇ। ਕਹਿੰਦੇ ਇਸੇ ਤਰ੍ਹਾਂ ਮਰਜ਼ੀ ਉਸ ਪ੍ਰਮਾਤਮਾ ਦੀ ਹੈ, ਕਿਉਂਕਿ ਤੇਰੇ ਸਵਾਸ ਤੇਰੇ ਜਨਮ ਤੋਂ ਪਹਿਲਾਂ ਮੁਕਰਰ ਹੋ ਚੁੱਕੇ ਨੇ, ਉਹ ਭੋਗਣੇ ਨੇ ਭਾਈ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤਾ ਹੈ ਹਮ ਵੀ ਚੱਲਣਾ, ਗਵਨ ਕਰਨ ਸਿਰ ਉੱਪਰ ਮਰਨਾ, ਕਿਆ ਤੂੰ ਸੋਇਆ ਜਾਗ ਆਨਾ, ਤੇ ਜੀਵਨ ਜੱਗ ਸੱਚ ਕਰ ਜਾਣਾ। ਤੂੰ ਜੀਵਨ ਨੂੰ ਸੱਚਾ ਮੰਨੀ ਬੈਠਾ, ਪਰ ਹੈ ਨਹੀਂ, ਅਸਲ ਵਿੱਚ ਸੱਚ ਹੈ ਮਰਨਾ, ਇਸ ਸੰਸਾਰ ਤੋਂ ਕੂਚ ਕਰਨਾ, ਇਹ ਸੱਚ ਹੈ। ਮੰਨੀ ਸੰਸਾਰ ਨੂੰ ਸੱਚ ਬੈਠਾ। ਦੇਖੋ ਕੈਸਾ ਲਾਲ, ਸਤਿਗੁਰੂ ਕਹਿੰਦੇ ਨੇ ਮਿੱਠਾ ਲਾਲਚ ਹੈ। ਲੋਭ ਵਿਖਿਆ ਬਿਖੈ ਲਾਗੇ, ਹਿਰ ਵਿੱਤ ਚਿੱਤ ਦੁਖਾਹੀ, ਖਿਨ ਭੰਗੁਣਾ ਕੇ ਮਾਨ ਮਾਤੇ, ਅਸੁਰ ਜਾਣੈ ਨਾਹੀ। ਰਹਾਉ। ਕਹਿੰਦੇ ਲੋਭ ਵਿੱਚ ਫਸਿਆ, ਜ਼ਹਿਰ ਵਿੱਚ ਫਸਿਆ, ਇਹਦੇ ਵਿੱਚ ਹੀ ਲੱਗਿਆ ਰਹਿੰਦਾ ਹੈ। ਹਿਰ ਵਿੱਤ ਚਿੱਤ ਦੁਖਾਹੀ, ਫਿਰ ਕਹਿੰਦੇ ਚੋਰੀ ਜਾਰੀ ਕਰਕੇ, ਬੇਈਮਾਨੀ ਕਰਕੇ, ਕਿਸੇ ਦਾ ਹੱਕ ਖਾ ਕੇ ਆਪਣਾ ਦਿਲ ਦੁਖਾਣਾ ਕਰਦਾ ਹੈ, ਪਰ ਇਹ ਸਾਰਾ ਇੱਕ ਖਿੰਨ ਮਾਤਰ ਵਿੱਚ ਨਾਸ਼ ਹੋਣ ਵਾਲਾ ਹੈ। ਮਾਨ ਮਾਤੇ ਪਰ ਇਹਦੇ ਵਿੱਚ ਮਸਤ ਰਹਿੰਦਾ ਹੈ। ਇਹ ਵੈ- ਅਹ ਕਹਿ ਲਈਏ ਦੈਤ ਬਿਰਤੀ ਵਾਲਾ, ਅਮ, ਰਾਖਸ਼ ਬਿਰਤੀ ਵਾਲਾ ਜਾਣਦਾ ਹੈ ਨਹੀਂ ਕੱਖ ਵੀ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਵੇਦ ਸ਼ਾਸਤਰ ਜਨ ਪੁਕਾਰੈ ਸੁਣੈ ਨਾਹੀ ਡੋਰਾ। ਕਹਿੰਦੇ ਪਾਗਲ ਹੋਇਆ, ਬੌਰਾ ਹੋਇਆ, ਕੁਝ ਸੁਣਦਾ ਨਹੀਂ ਹੈ, ਕਿਉਂਕਿ ਵੇਦ ਸ਼ਾਸਤਰ ਵੀ ਇਹਨੂੰ ਬੋਲਦੇ ਨੇ। ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਕੂੜ ਗਾਲੀ ਹੋਛੀਆਂ। ਨਾਮ ਤੋਂ ਬਿਨਾ ਸਭ ਝੂਠ ਹੈ, ਪਰ ਇਹ ਕੋਈ ਗੱਲ ਸੁਣਨੀ ਕਰਦਾ ਨਹੀਂ, ਜਾਣਨੀ ਨਹੀਂ ਕਰਦਾ। ਜੇ ਵੇਦ ਪੁਕਾਰ ਸ਼ਾਸਤਰ ਜਨ ਪੁਕਾਰੈ ਸੁਣੈ ਨਹੀਂ ਡੋਰਾ, ਮੂਰਖ ਹੋ ਕੇ ਬੋਰਾ ਹੋ ਕੇ ਕੁਝ ਗੱਲ ਨਹੀਂ ਸੁਣਦਾ। ਨਿਪਟ ਬਾਜੀ ਹਾਰ ਮੂਕਾ ਪਛਤਾਇਓ ਮਨ ਭੋਰਾ। ਨਿਪਟ ਬਾਜੀ, ਨਿਪਟ ਬਾਜੀ ਦਾ ਭਾਵ ਹੈ, ਕਹਿੰਦੇ ਇਹ ਮਨੁੱਖ ਜਿਹੜਾ ਹੈ ਨਾ, ਜ਼ਿੰਦਗੀ ਰੂਪੀ ਬਿਲਕੁਲ ਬਾਜੀ ਹਾਰ ਜਾਂਦਾ ਹੈ। ਨਿਪਟ ਦਾ ਭਾਵ ਬਿਲਕੁਲ ਇਹ ਜਿਹੜੀ ਮਨੁੱਖਾ ਜਾਮਾ ਹੈ, ਇਹ ਹਾਰ ਜਾਂਦਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਚਲੇ ਜਵਾਰੀ ਦੋਏ ਹੱਥ ਝਾੜ। ਈਰਖਾ, ਦੋ ਲੋਭ, ਦਵੈਸ਼, ਨਿੰਦਿਆ, ਚੁਗਲੀ, ਇਹਦੇ ਵਿੱਚ ਇਹ ਮਨੁੱਖਾ ਜਾਮਾ ਸਾਰਾ ਹਾਰ ਕੇ ਆਪਦਾ ਹੱਥ ਝਾੜ ਕੇ ਚਲਾ ਜਾਂਦਾ। ਭਾਵ ਇਸ ਸੰਸਾਰ 'ਚ ਨਾ ਲੈ ਕੇ ਆਇਆ, ਨਾ ਇੱਥੋਂ ਕੁਝ ਖੱਟ ਕੇ ਜਾਂਦਾ ਹੈ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਡਾਣ ਸਗਲ ਗੈਰ ਵਜਹਿ ਭਰਿਆ ਦੀਵਾਨ ਭਰੇ ਲੇਖੈ ਨਾ ਪਰਿਆ। ਡਾਣ ਸਗਲ ਕਹਿੰਦੇ ਭਾਈ ਬਿਨਾਂ ਕਾਰਨ ਤੋਂ ਗੈਰ ਭਾਵ ਅਕਾਰਨ ਵਿਰਥਾ ਹੀ ਦੇਵੀ ਦੇਵਤਿਆਂ ਦੀ ਉਪਾਸਨਾ ਕਰਦਾ, ਜਿਹੜੇ ਨੂੰ ਸਤਿਗੁਰੂ ਕਹਿੰਦੇ ਨੇ ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਇੱਥੇ ਦੇਵ ਦੇਵੀ ਦੇਵਤੇ ਵੀ ਨਹੀਂ ਰਹੇ, ਉਹਨਾਂ ਨੇ ਵੀ ਜਾਣਾ ਹੈ ਤੇ ਗਏ ਨੇ ਇਸ ਸੰਸਾਰ ਚੋਂ। ਕਹਿੰਦੇ ਰਹੇ ਉਹ ਵੀ ਨਹੀਂ ਤੇ ਰਹਿਣਾ ਭਾਈ ਮਨੁੱਖਾ ਤੂੰ ਵੀ ਨਹੀਂ। ਬਿਨਾਂ ਮਤਲਬ ਦੇ ਕਰਮ ਕਾਂਡ ਕਰਕੇ ਆਪਣਾ ਮਨੁੱਖਾ ਜਾਮਾ ਫਾਹੇ ਟੰਗਦਾ ਹੈ। ਗੈਰ ਵਜ੍ਹ ਭਰਿਆ, ਬੇਗਾਨਿਆਂ ਦੀ ਸੇਵ ਕਰਕੇ ਆਪਣਾ ਮਨ ਭਾਰ ਨਾਲ ਭਰੀ ਜਾਂਦਾ। ਦੀਵਾਨ ਲੇਖੈ ਨਾ ਭਰਿਆ, ਜਦੋਂ ਦੀਵਾਨ ਲੱਗਣਾ ਨਾ ਤੇਰੇ ਲੇਖੇ ਜੋਖੇ ਦਾ, ਉੱਥੇ ਕਿਸੇ ਨੇ ਸਾਥ ਨਹੀਂ ਦੇਣਾ। ਅੰਤ ਕੀ ਬਾਰ ਉਹ ਕਾਂ ਛਪਾਨੀ, ਮੁਕਤ ਕੀ ਬਰੀਆ ਕਾਂ ਛਪਾਨੀ। ਜਿਹਨੂੰ ਸਤਿਗੁਰੂ ਕਹਿੰਦੇ ਨੇ ਸਿਸ ਕਰਤੇ ਜੋ ਨਾ ਧਿਆਵੈ, ਬਲ ਚੜੈ ਡੋਰੂ ਧਮਕਾਵੈ, ਮਹਾਮਾਈ ਕੀ ਪੂਜਾ ਕਰੈ ਨਰ ਸੈ ਨਰ ਹੋਇਓ ਧਰੈ। ਤੂੰ ਕਹੀਏ ਤਾਂ ਆਦਿ ਭਵਾਨੀ, ਮੁਕਤ ਕੀ ਬਰੀਆ ਕਹਾ ਪਰੇਸ਼ਾਨੀ। ਕਹਿੰਦੇ ਤੂੰ ਕਹਿੰਦਾ ਵੀ ਆਦਿ ਤੋਂ ਹੀ ਹੈ, ਪਰ ਕਹਿੰਦੇ ਜਦੋਂ ਮੁਕਤੀ ਦੀ ਗੱਲ ਆਉਂਦੀ ਹੈ ਉਦੋਂ ਫਿਰ ਕਿੱਥੇ ਲੁਕ ਜਾਂਦੀ ਹੈ। ਇਹ ਆਦਿ ਭਵਾਨੀ ਜਿਹਨੂੰ ਕਹਿੰਦੇ ਆ, ਕਾਲੀ ਮਾਤਾ ਕਹਿ ਦਿੰਦੇ ਆ, ਕਹਿੰਦੇ ਫਿਰ ਮੁਕਤੀ ਵੇਲੇ ਕਿੱਥੇ ਜਾਂਦੀ ਹੈ ਇਹ।
ਤੂੰ ਪੂਜਾ ਕਰਦਾ ਪਰ ਇਹ ਔਖਾ ਹੁੰਦਾ। ਫਿਰ ਸਤਿਗੁਰੂ ਕਹਿੰਦੇ ਨੇ ਲੇਖੈ ਨਾ ਭਰਿਆ, ਤੇਰੇ ਕਿਸੇ ਲੇਖੇ ਜੋਖੇ ਨਹੀਂ ਆਏਗਾ ਕਰਮ ਕਾਂਡ। ਜੇ ਕਾਰਜ ਰਹੇ ਓਲਾ ਸੋਇ ਕਾਮ ਨ ਕਰਿਆ, ਜਿਸ ਕੰਮ ਕਰਕੇ ਤੇਰਾ ਓਹਲਾ ਪਰਦਾ ਸੰਸਾਰ ਦੇ ਵਿੱਚ ਨਿਰੰਕਾਰ ਦੇ ਦਰਬਾਰ ਵਿੱਚ ਰਹਿਣਾ ਸੀ, ਜਿਹਨੇ ਤੇਰੀ ਗਵਾਹੀ ਭਰਨੀ ਸੀ, ਉਹ ਸੋਇ ਕਾਮ ਨਾ ਕਰਿਆ, ਫਿਰ ਉਹ ਕੰਮ ਹੀ ਨਹੀਂ ਤੂੰ ਕਰਦਾ। ਨਾਮ ਜਪਣ ਆਇਆ, ਨਾਮ ਨੇ ਤੇਰੀ ਪੈਜ ਰੱਖਣੀ, ਨਾਮ ਕਦੇ ਜਪਿਆ ਨਹੀਂ, ਨਾਮ ਸਿਮਰਨ ਕੀਤਾ ਨਹੀਂ। ਐਸਾ ਜਗ ਮੋਹਿ ਗੁਰ ਦਿਖਾਇਓ ਤੋ ਏਕ ਕੀਰਤ ਗਾਇਆ। ਕਹਿੰਦੇ ਮੇਰੇ ਸਤਿਗੁਰੂ ਨੇ ਮੈਨੂੰ ਪ੍ਰਤੱਖ ਕਰਕੇ ਦਿਖਾ ਦਿੱਤਾ ਹੈ ਵੀ ਸਾਰਾ ਸੰਸਾਰ ਵਿਸ਼ੇ ਵਿਕਾਰ, ਨਿੰਦਿਆ, ਚੁਗਲੀ, ਲੋਭ, ਲਾਲਚ, ਈਰਖਾ, ਦਵੈਸ਼, ਬੇਈਮਾਨੀ, ਚੋਰੀ, ਠੱਗੀ, ਯਾਰੀ ਵਿੱਚ ਲੱਗਿਆ, ਪਰ ਤੋ ਏਕ ਕੀਰਤ ਗਾਇਆ, ਫਿਰ ਮੈਂ ਇੱਕ ਕੀ ਦੀ ਕੀਰਤੀ ਕੀਤੀ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਸਿਰਫ ਇੱਕੇ ਦੀ ਫਿਰ ਵਿਚਾਰ ਕੀਤੀ, ਇੱਕੇ ਦੇ ਨਾਲ ਸਾਂਝ ਬਾਣੀ ਕੀਤੀ ਹੈ। ਮਾਨ ਤਾਨ ਤਜ ਸਿਆਣ ਸਰਨ ਨਾਨਕ ਆਇਆ। ਤੇ ਪ੍ਰਵਾਨ ਕਿਵੇਂ ਹੋਏਗਾ? ਕਹਿੰਦੇ ਮਾਨ ਜਿਹੜਾ ਮਨ ਚ ਹੰਕਾਰ ਹੈ, ਤਾਨ ਆਸਰਾ ਜਿਹੜਾ, ਤਜ ਤਜਣਾ ਵੀ ਕਰ, ਇਹ ਦਿੱਲੀ ਦੀਪਕ ਤਜ ਤਜਣਾ, ਮਾਨ ਤਾਨ ਤਾਂ ਹੈ ਹੀ ਹੈ, ਨਾਲ ਕੀ ਹੈ ਸਿਆਣਪ, ਤਜ ਸਿਆਣਪ, ਸਿਆਣਪ ਵੀ ਛੱਡ, ਫਿਰ ਸਰਨ ਨਾਨਕ ਆਇਆ। ਫਿਰ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਕਹਿੰਦੇ, ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਕਹਿੰਦੇ ਭਾਈ ਫਿਰ ਗੁਰੂ ਦੀ ਸ਼ਰਨ ਵਿੱਚ ਆ, ਮਾਨ ਤਾਨ ਛੱਡੇਗਾ, ਸਿਆਣਪਾਂ ਚਤੁਰਾਈਆਂ ਛੱਡੇਗਾ, ਫਿਰ ਹੀ ਭਲਾ ਹੋਏਗਾ। ਸ਼ਰਨ ਆਵੇ ਤਿਸ ਕੰਠ ਲਾਵੇ ਬਿਰਦ ਸਾਮੀ ਸੰਦਾ। ਕਹਿੰਦੇ ਭਾਈ ਇਸੇ ਲਈ ਨਿੰਮ ਕੇ ਆਏਗਾ, ਜਦੋਂ ਕਹੇਗਾ ਮੈਂ ਜਾਣਦਾ, ਕਿਉਂਕਿ ਜਿੱਥੇ ਹਰ ਜੀਉ ਅਹੰਕਾਰ ਨਾ ਭਾਵੈ ਕੂਕ ਵੇਦ ਪੜ੍ਹ ਸੁਣਾਵੈ। ਫਿਰ ਜੇ ਕਹੇਗਾ ਮੈਂ ਮੈਨੂੰ ਪਤਾ ਹੈ, ਫਿਰ ਕਹਿੰਦੇ ਗੁਰੂ ਵੀ ਗਵਾਹੀ ਨਹੀਂ ਭਰੇਗਾ, ਗੁਰੂ ਵੀ ਤੇਰਾ ਸਾਥੀ ਨਹੀਂ ਬਣੇਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।